ਪੰਜਾਬ ਦੇ ਕੈਬਨਿਟ ਮੰਤਰੀ 모ਹਿੰਦਰ ਭਗਤ ਵੱਲੋਂ ਟ੍ਰੈਕਟਰ ਰਾਹੀ ਰਾਜ ਸਭਾ ਮੈਂਬਰ ਸੰਤ ਬਾਬਾ ਬਲਵੀਰ ਸਿੰਘ ਸਿੰਜੇਵਾਲ ਦੇ ਨਾਲ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਗਿਆ ਜਿੱਥੇ ਉਹਨਾਂ ਵੱਲੋਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਗਿਆ ਤੇ ਨਾਲ ਹੀ ਗੱਲਬਾਤ ਰਾਹੀਂ ਉਹਨਾਂ ਨੇ ਜਾਣਕਾਰੀ ਦੇਦਿਆਂ ਹੋਇਆ ਕਿ ਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲਗਾਈ ਗਈ ਡਿਊਟੀ ਦੇ ਤਹਿਤ ਉਹਨਾਂ ਵੱਲੋਂ ਸੁਲਤਾਨਪੁਰ ਲੋਧੀ ਦੇ ਇਲਾਕਿਆਂ ਪਾਉਪੁਰ ਤੇ ਹੋਰ ਨੇੜਲੇ ਪਿੰਡਾਂ ਢਿਲਵਾ ਦੇ ਕੰਮੇਵਾਲ ਬਾਗੂਵਾੜੇ ਇਲਾਕਿਆਂ ਵਿੱਚ ਉਹਨਾਂ ਨੇ ਪਹੁੰਚ ਕੇ ਲੋਕਾਂ ਨਾਲ ਉਹ ਮਿਲੇ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਤੇ ਨਾਲ ਹੀ ਇਸ ਇਲਾਕੇ ਦੀ ਉਹਨਾਂ ਨੇ ਸਮੀਖਿਆ ਵੀ ਕੀਤੀ ਪੁਣਾਵਲੇ ਰਾਹਤ ਕੈਂਪਾਂ ਲੱਖਵਰਿਆਂ ਤੇ ਮੰਡਕੂਕਾ ਦੇ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਲੋਕਾਂ ਨੇ ਰਿਹਾਇਸ਼ ਰਾਸ਼ਨ ਦਵਾਈਆਂ ਤੇ ਹੋਰ ਪਬੰਦਾਂ ਨੂੰ ਹੋਰ ਮੁਕਤਾ ਕਰਨ ਲਈ ਕਿਹਾ ਉਹਨਾਂ ਨੇ ਇਸ ਮੌਕੇ ਤੇ ਕਿਹਾ ਕਿ ਬਿਆਸ ਦਰਿਆ ਦਾ ਪੱਧਰ ਵਧਨ ਕਰਕੇ ਇਹ ਇਲਾਕੇ ਅਜ ਹੜ੍ਹ ਪ੍ਰਭਾਵਿਤ ਹੋ ਗਏ ਨੇ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਲੋਕ ਹੜਾ ਵਿੱਚ ਫਸੇ ਹੋਏ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਣ ਦੇ ਬਲੇ ਕਿਤੇ ਜਾ ਰਹੇ ਕਮਾਂ ਵਿੱਚ ਹੋਰ ਤੇਜ਼ੀ ਲਿਆਈ ਜਾ ਰਹੀ ਹੈ ਇਸ ਮੌਕੇ ਤੇ ਮੌਜੂਦ ਅਧਿਕਾਰੀਆਂ ਵੱਲੋਂ ਵੀ ਦੱਸਿਆ ਗਿਆ ਕਿ ਔਰਤਾਂ ਲਈ ਸੈਨੇਟਰੀ ਪੈਡ ਤੇ ਹੋਰ ਮੈਡੀਕਲ ਸਹੂਲਤਾਂ ਉਹਨਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਕੰਮ ਇਸ ਵੇਲੇ ਰਾਹਤ ਕਾਰਜ ਦੇ ਕੀਤੇ ਜਾ ਰਹੇ ਰੌ ਉਸ ਵਿੱਚ ਪ੍ਰਸ਼ਾਸਨ ਵੱਲੋਂ ਬਹੁਤ ਤੇਜ਼ੀ ਲਾਈ ਜਾ ਰਹੀ ਹੈ ਇਸ ਮੌਕੇ ਤੇ ਮੌਜੂਦ ਰਹਿਣ ਵਾਲੇ ਡਿਪਟੀ ਕਮਿਸ਼ਨਰ ਅਮਿਤ ਕੁਮਾਰ ਪੰਚਾਲ ਵੱਲੋਂ ਵੀ ਰਾਹਤ ਕਾਰਜਾਂ ਦੀ ਵਧੇਰੇ ਜਾਣਕਾਰੀ ਦਿੱਤੀ ਆਓ ਸੁਣਦੇ ਹਾਂ ਇਸ ਮੌਕੇ ਤੇ ਦਿੱਤੀ ਜਾ ਰਹੀ ਅਧਿਕਾਰੀਆਂ ਅਤੇ ਉੱਥੇ ਪਹੁੰਚੇ ਕੈਬਨਿਟ ਮੰਤਰੀ ਪੰਕਤ ਵੱਲੋਂ ਦਿੱਤੀ ਜਾਣਕਾਰੀ ਨੂੰ ਦੇਖੋ ਤੁਸੀਂ ਸਾਰੇ ਜਾਣਦੇ ਹੋ ਕਿ ਕੁਝ ਦਿਨ ਪਹਿਲੇ ਲਗਾਤਾਰ ਹਿਮਾਚਲ ਦੇ ਵਿੱਚ ਔਰ ਪੰਜਾਬ ਦੇ ਵਿੱਚ ਬਰਸ਼ਾ ਪੈਣ ਦੇ ਕਾਰਨ ਪੰਜਾਬ ਦੇ ਕੁਝ ਹਿੱਸਿਆਂ ਵਿੱਚ ਫਲੱਡ ਦੀ ਨੋਬਤ ਆਈ ਏ ਉਹਦੇ ਵਿੱਚੋਂ ਕਪੂਰਥਲੇ ਦੇ ਵਿੱਚ ਵੀ ਜੋ ਬਾਰੇ ਇਲਾਕੇ ਹੈਗਾ ਉੱਥੇ ਫਲਡ ਆਉਣ ਦੇ ਕਾਰਨ ਕੁਝ ਲੋਕੀ ਇਫੈਕਟਡ ਹੋਏ ਨੇ ਪਰ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਰਹੇ ਨੇ ਪਹਿਲੀ ਵਾਰੀ ਹੋਇਆ ਕਿ ਕਿਸੇ ਮੁੱਖ ਮੰਤਰੀ ਨੇ ਆਪਣਾ ਹੈਲੀਕਾਪਟਰ ਵੀ ਜਨਤਾ ਨੂੰ ਸਮਰਪਣ ਕਰ ਦਿੱਤਾ ਹੋਵੇ ਔਰ ਸਾਰੇ ਹੀ ਪ੍ਰਸ਼ਾਸਨ ਸਾਰੇ ਸ਼ਹਿਰ ਜਿੰਨੇ ਵੀ ਨੇ ਉਹ ਸਾਰਿਆਂ ਇਲਾਕਿਆਂ ਦੇ ਵਿੱਚ ਜੋ ਬੀਕ੍ਰਿਸ਼ਨਰ ਉਹਨਾਂ ਦਾ ਸਾਰਾ ਸਟਾਫ ਸਾਰੇ ਸੇਵਾਜ ਲੱਗੇ ਨੇ ਔਰ ਸਾਰਾ ਪ੍ਰਯਾਸ ਕੀਤਾ ਪੂਰਾ ਕੀਤਾ ਜਾ ਰਿਹਾ ਹੈ ਕਿ ਕਿਸੇ ਵੀ ਜਾਨੀ ਮਾਲ ਨੁਕਸਾਨ ਨਾ ਹੋਵੇ ਤਾਂ ਕਿ ਦੇਖੋ ਜਿਹੜਾ ਇਹ ਕੁਦਰਤੀ ਆਫਤ ਹੈਗੀ ਹੈ ਫਲੱਡ ਆ ਗਿਆ ਕਿਸੇ ਦੇ ਵਾਸਤਾ ਨਹੀਂ ਹੈਗਾ ਸੋ ਇਹਦੇ ਵਾਸਤੇ ਸਾਡਾ ਫਰਜ ਬੰਦਾ ਹੈ ਸਾਰੇ ਮਿਲ ਕੇ ਇਸ ਮੁਸੀਬਤ ਤੋਂ ਨਜਾਤ ਪਾਈਏ ਜਿਹੜੇ ਸਾਡੇ ਭਾਈ ਭੈਣ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਡੱਕੇ ਗਏ ਨੇ ਰਹਿ ਰਹੇ ਨੇ ਜਿੰਨਾਂ ਦੇ ਘਰਾਂ 'ਚ ਪਾਣੀ ਆ ਗਿਆ ਉਹਨਾਂ ਨੂੰ ਅਸੀਂ ਸ਼ਿਫਟ ਕਰਕੇ ਸ਼ਹਿਰ ਦੇ ਵਿੱਚ ਲੈ ਕੇ ਆ ਰਹੇ ਹਾਂ ਤਾਂ ਕਿ ਸੇਫ ਜਗ੍ਹਾ ਦੇ ਵਿੱਚ ਆ ਜਾਣ ਔਰ ਉਹਨਾਂ ਦਾ ਜੋ ਰਾਸ਼ਨ ਪਾਣੀ ਦਾ ਪੂਰਾ ਸਰਕਾਰ ਨੇ ਇੰਤਜ਼ਾਮ ਕੀਤਾ ਹੈਗਾ ਔਰ ਮੈਂ ਇੱਥੇ ਆ ਕੇ ਦੇਖਿਆ ਹੈ ਕਿ ਮੇਰੀ ਡਿਊਟੀ ਲੱਗੀ ਹੈ ਸੀਐਮ ਸਾਹਿਬ ਨੇ ਮੈਨੂੰ ਜ਼ਿੰਮੇਵਾਰ ਦਿੱਤੀ ਹੈ ਕਿ ਕਪੂਰਥਲਾ ਜਾ ਕੇ ਤੁਸੀਂ ਭਗਤ ਜੀ ਦੇਖੋ ਔਰ ਅੱਜ ਮੈਂ ਆਇਆ ਹਾਂ ਔਰ ਆਈ ਐਮ ਸ਼ਰਟ ਸਫਾਈ ਕਿ ਫਰਮ ਗਵਰਨਮੈਂਟ ਸਾਈਡ ਜਿਹੜਾ ਹੈਗਾ ਸਾਰੇ ਲੋਕਾਂ ਨੂੰ ਰਾਸ਼ਨ ਪਾਣੀ ਮਿਲ ਰਿਹਾ ਹੈ ਜਿਹੜੇ ਲੋਕੀ ਪਿੰਡਾਂ ਚ ਰਹ ਰਹੇ ਨੇ ਉਹਨਾਂ ਨੂੰ ਪਿੰਡਾਂ ਦੇ ਘਰਾਂ ਚੋਂ ਕੱਢ ਕੇ ਬਾਹਰ ਲੈ ਕੇ ਆਇਆ ਜਾ ਰਿਹਾ ਹੈਗਾ ਔਰ ਬਹੁਤ ਸਾਰੇ ਲੋਕੀ ਆ ਗਏ ਨੇ ਅਗਰ ਜਿਹੜੇ ਬਾਕੀ ਰਹਿ ਗਏ ਨੇ ਉਹ ਵੀ ਆਪਣੀ ਮਰਜ਼ੀ ਨਾਲ ਰਹ ਰਹੇ ਨੇ ਕਿਉਂਕਿ ਉਹ ਸੇਫ ਨੇ ਲਗਾਤਾਰ ਉਹਨਾਂ ਨੂੰ ਉਸੀ ਲੈ ਕੇ ਆਵਾਂਗੇ ਔਰ ਜੋ ਹੈ ਸਿਚੁਏਸ਼ਨ ਜਿਹੜੀ ਹੈਗੀ ਆ ਉਹਦੀ ਹਾਲ ਅੰਡਰ ਕੰਟਰੋਲ ਲੱਗੀ ਹੈ। ਜਦੋਂ ਜਰ ਸਿੰਘ ਬਾਜਵਾ ਇੱਥੇ ਪਹੁੰਚਦੇ ਨੇ ਐਲਓਪੀ ਵੱਡੇ ਸਵਾਲ ਖੜੇ ਕਰਦੇ ਨੇ ਮੁੱਖ ਮੰਤਰੀ ਕਾਰਜ ਪ੍ਰਣਾਲੀ ਨੂੰ ਵੀ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ ਦੇਖੋ ਜਿਹੜੀ ਆਪੋਜੀਸ਼ਨ ਹੈਗੀ ਏ ਉਹਨਾਂ ਦਾ ਕੇਵਲ ਕੰਮ ਹੈਗਾ ਕਿ ਅਪੋਜ਼ ਕਰਨਾ ਉਹਨਾਂ ਦਾ ਕੰਮ ਉਹਨਾਂ ਨੂੰ ਫਰਜ਼ ਬੰਦਾ ਹੈਗਾ ਕਿ ਇਸ ਸਮੇਂ ਪੰਜਾਬ ਦੇ ਵਿੱਚ ਫਲੱਡ ਹੈਗਾ ਮੁਸੀਬਤ ਆਈ ਹੈਗੀ ਦੂਜਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਹੈ ਸਰਕਾਰ ਦਾ ਪਰ ਇਹ ਉਹਨਾਂ ਦੀ ਮੈਂ ਕਹਿ ਸਕਦਾ ਕਿ ਕਮੀ ਹੈਗੀ ਹੈ ਕਿ ਇੱਕ ਘਟਿਆ ਸੋਚ ਕਹਿ ਸਕਦਾ ਕਿ ਜਿਨ੍ਹਾਂ ਦਾ ਫਰਜ ਬੰਦਾ ਹੈ ਸਹਿਯੋਗ ਕਰਨ ਦੀ بجائے ਉਹ ਵਿਰੋਧ ਕਰ ਰਹੇ ਨੇ ਸਰਕਾਰ ਆਪਣਾ ਕੰਮ ਕਰ ਰਹੀ ਹੈਗੀ ਹੈ ਕਿਸੇ ਲੋਕਾਂ ਨੂੰ ਕੋਈ ਸੋਚਿਆ ਨਹੀਂ ਮੈਂ ਸਾਰਾ ਦੇਖਿਆ ਤੁਸੀਂ ਵੀ ਇੱਥੇ ਹੈਗੇ ਹੋ ਐਜ਼ ਅ ਮੀਡੀਆ ਤੁਸੀਂ ਨੋਟ ਕਰੋ ਜਿਹੜੇ ਬਾਹਰੀ ਲੋਕੀ ਆ ਰਹੇ ਨੇ ਆਪਣੇ ਮਰਜ਼ੀ ਦੇ ਨਾਲ ਹੋ ਰਹੇ ਸਨ ਅੱਜ ਉਹਨਾਂ ਕਿਹਾ ਸਾਨੂੰ ਬਾਹਰ ਕੱਢ ਲਓ ਸਰਕਾਰ ਨੇ ਉਹਨਾਂ ਨੂੰ ਬਾਹਰ ਕੱਢ ਲਿਆ ਭਾਜੀ 2023 ਤੋਂ ਲੈ ਕੇ ਇਸ ਏਰੀਆ ਵਿੱਚ ਲਗਾਤਾਰ ਫਲੱਡ ਨੂੰ ਅਫੈਕਟ ਕਰ ਰਿਹਾ ਪੂਰਾ ਏਰੀਆ ਇਦਕ ਜੋ ਨਹੀਂ ਹਜੇ ਤੱਕ ਕੋਈ ਮਤਲਬ ਕੋਈ ਪ੍ਰੋਪਰ ਅਰੇਂਜਮੈਂਟ ਹੋ ਪਾ ਰਿਆ ਜਾਂ ਕੋਈ ਹੋਰ ਦਿੱਕਤ ਹੈ ਇਹ ਅਸੈਸ ਕਰ ਰਹੇ ਤੁਸੀਂ ਵੀ ਕਿਉਂ ਇਹ ਬਾਰ ਬਾਰ ਫਲਡ ਪ੍ਰਕੜ ਹੁੰਦਾ ਹੈ ਇਹਨਾਂ ਦੇ ਲੋਕ ਫੇਰ ਬਾਹਰ ਜਾਣੇ ਸਾਲ ਦੇ ਸਾਲ ਬਾਅਦ ਦੇਖੋ ਜਦੋਂ ਕੋਈ ਨੇਚਰਲ ਆਫਤਾ ਆਂਦੀ ਹੈਗੀ ਹੈ ਦੇਖੋ ਹਿਮਾਚਲ ਜਿਹੜਾ ਹੈਗਾ ਹਿਮਾਚਲ ਆਪਣੇ ਸਾਰੇ ਇੰਤਜ਼ਾਮ ਕਰਦਾ ਹੈ ਪਰ ਉੱਥੇ ਬਾਦਲ ਫਟਣ ਦੇ ਨਾਲ ਬਹੁਤ ਸਾਰੇ ਪਿੰਡ ਬਹੁਤ ਸਾਰੇ ਜਾਨਾਂ ਗਈਆਂ ਤੁਸੀਂ ਦੇਖਿਆ ਨੇ ਵੈਸ਼ਨ ਦੇ ਵੀ ਮਾਤਾ ਦੇ ਵੀ ਜਾਂਦੇ ਆ ਉੱਥੇ ਜੋ ਲੈਂਡ ਸਲਾਈਡਿੰਗ ਹੋਈ ਗਈ ਹੈ ਉਹਦੇ ਕਾਰਨ ਕਾਫੀ ਜਾਨਾਂ ਗਈਆਂ ਸੋ ਇਸ ਕਰਕੇ ਜੋ ਇਹ ਹੈ ਕਿਸੇ ਦੇ ਵਾਸਤੇ ਨਹੀਂ ਹੈਗਾ ਤੁਸੀਂ ਇੰਤਜ਼ਾਮ ਕਰ ਲਵੋ ਪਰ ਉਸ ਤੋਂ ਜ਼ਿਆਦਾ ਪਾਣੀ ਘਰ ਆ ਜਾਏਗਾ ਤੁਸੀਂ ਕੀ ਕਰੋਗੇ ਇਸ ਕਰਕੇ ਸਰਕਾਰ ਆਪਣੇ ਉਹਨਾਂ ਚਾਹਦੀ ਹੈ ਸਰਕਾਰ ਦੇਖੋ ਅੱਜ ਸਰਕਾਰ ਨੂੰ ਕਰੋੜਾਂ ਰੁਪਇਆ ਜੋ ਹੈ ਇਸ ਲੋਕਾਂ ਨੂੰ ਬਚਾਉਣ ਵਾਸਤੇ ਦੁਬਾਰਾ ਉਹਨਾਂ ਨੂੰ ਦੇਣਾ ਪੈਣਾ ਹੈ ਮੁਆਵਜ਼ਾ ਦੇਣਾ ਪੈਣਾ ਹੈ ਕੋਈ ਸਰਕਾਰ ਨਹੀਂ ਚਾਹਦੀ ਹੈਗੀ ਪਰ ਇਹ ਮਜਬੂਰੀ ਹੈਗੀ ਹੈ ਨੈਚੁਰਲ ਆਪਤਾ ਹੈਗੀ ਹੈ ਇਸ ਕਰਕੇ ਜੋ ਹੈ ਸਰਕਾਰ ਆਪਣਾ ਇੰਤਜ਼ਾਮ ਕਰਦੀ ਹੈ ਉਹਦੇ ਵਾਸਤੇ ਵੀ ਜਿਹੜਾ ਹੈਗਾ ਫਲੱਡ ਵਾਸਤੇ ਪਾਣੀ ਵਾਸਤੇ ਬਰਸਾਤ ਵਾਸਤੇ ਇੱਥੇ ਕੋਈ ਵੀ ਆਦਮੀ ਰਹਿਗਾ ਨਾ ਵਾਰਸ ਜੀ ਸਾਹਿਬ ਤੁਸੀਂ ਮਾਮੂਜੇ ਦੀ ਗੱਲ ਕੀਤੀ ਹੈ ਇਸ ਵੇਲੇ ਕਪੂਰਥਲੇ ਦਾ ਕਿੰਨਾ ਏਰੀਆ ਜੀ ਇਸ ਵੇਲੇ ਇਫੈਕਟ ਕਿੰਨੇ ਪਿੰਡ ਹੈਗੇ ਨੇ ਉਹ ਦੱਸੋਗੇ ਜੋ ਕਪੂਰਥਲੇ ਦੇ ਵਿੱਚ ਰਹਿਗਾ 350 ਜੋ ਪਰਿਵਾਰ ਜੋ ਘਰ ਹੈਗੇ ਨੇ ਉਹਨਾਂ ਲੋਕਾਂ ਦੇ ਵਿੱਚ ਜੋ ਹੈ ਉਹ ਉਥੇ ਰਹਿ ਰਹੇ ਨੇ ਉਹਨਾਂ ਸਾਰਿਆਂ ਲੋਕਾਂ ਚੋਂ ਤਕਰੀਬਨ 40-50 ਘਰ ਆਪਣੇ ਰਹਿ ਗਏ ਨੇ ਬਾਕੀ ਸਾਰਿਆਂ ਨੂੰ ਕੁਝ ਆਪਣੇ ਰਿਸ਼ਤੇਦਾਰਾਂ ਕੋ ਚਲੇ ਗਏ ਨੇ ਔਰ ਕੁਝ ਲੋਕਾਂ ਨੂੰ ਸਕੂਲਾਂ ਦੇ ਵਿੱਚ ਅਸੀਂ ਅੱਛੀ ਜਗ੍ਹਾ ਮਹਈਆ ਕਰਾ ਕੇ ਰੱਖ ਰਹੇ ਹਾਂ ਉਹਨਾਂ ਸਾਰਿਆਂ ਨੂੰ ਰਾਸ਼ਨ ਔਰ ਜੋ ਖਾਂ ਖਿਲਾ ਸਮਾਨ ਆ ਗਿਆ ਇਹਦੇ ਵਿੱਚ ਜਿਹੜੇ ਪਿੰਡ ਹੈਗੇ ਨੇ ਉਹ ਤਕਰੀਬਨ ਕੋਈ 16 ਪਿੰਡ ਮੇਨ ਨੇ ਤੇ 16 ਪਿੰਡ ਜਿਹੜੇ ਛੋਟੇ ਛੋਟੇ ਦੋ ਦੋ ਘਰ ਹੈਗੇ ਨੇ ਤਾਂ ਨਹੀਂ ਆ ਗਿਆ ਮਾਜਦੀ ਗੱਲ ਕੀਤੀ ਕਿਸਾਨਾਂ ਦਾ ਕਹਿਣਾ ਵਾ ਕਿ 2023 ਦੇ ਵਿੱਚ ਸਾਨੂੰ ਮਾਜਦਾ ਨਹੀਂ ਮਿਲਿਆ ਕੀ ਹੁਣ ਇਸ ਤਰ੍ਹਾਂ ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ ਹੁਣ ਮਾਜਦਾ ਉਹਨਾਂ ਨੂੰ ਮਿਲੇਗਾ ਕਿਉਂਕਿ 2023 ਚ ਇਹ ਤਾਂ ਧੀ ਸਰਕਾਰ ਸੀ ਦੇਖੋ ਮਾਨ ਸਾਹਿਬ ਨੇ ਦਿੱਤਾ ਕਿਹਾ ਹੈਗਾ ਕਿ ਮੁਆਵਜ਼ਾ ਸਿਰਫ ਫਸਲਾਂ ਦਾ ਨਹੀਂ ਦਿੱਤਾ ਜਾਏਗਾ ਕੇਵਲ ਉਹ ਦੇ ਨਾਲ ਨਾਲ ਕੋਈ ਜਾਨਵਰਾਂ ਦਾ ਉਹ ਜੋ ਘਾਟ ਬਰਬਾਦੀ ਹੁੰਦੀ ਹੈ ਜੋ ਟੋਟਲ ਆਸ ਹੈਗਾ ਸਪੈਸ਼ਲ ਗਰਦੋਰੀ ਹੋ ਰਹੀ ਹੈ ਉਹਦੇ ਵਿੱਚ ਫਸਲਾਂ ਦੇ ਨਾਲ ਨਾਲ ਘਰਾਂ ਦਾ ਮੁਆਵਜ਼ਾ ਜੋ ਸਮਾਨ ਖਰਾਬ ਹੋਇਆ ਉਹਦਾ ਮੁਆਵਜ਼ਾ ਹੋਏਗਾ ਸੋ ਸਾਰੀ ਤਰ੍ਹਾਂ ਦਾ ਮੁਆਵਜ਼ਾ ਜਿਹੜਾ ਹੈਗਾ 올 ਟੂਗੇਦਰ ਉਹਨੂੰ ਦਿੱਤਾ ਜਾਵੇਗਾ ਸਰਕਾਰ ਦੀ ਹੈਗੀ ਹੈ ਵਚਨਬੱਧ ਹੈਗੀ ਹੈ ਸੀਐਮ ਸਾਹਿਬ ਨੇ ਤੋਹੀ ਦੇਖਿਆ ਨਾ ਇੱਥੇ ਆ ਗਏ ਨੇ ਔਰ ਅੱਜ ਉਹ ਦੂਜੇ ਜ਼ਿਲ੍ਹੇ ਅਜ ਗਏ ਨੇ ਸੋ ਪੰਜਾਬ ਸਰਕਾਰ ਸਾਰੀ ਐਜ ਮਿਨਿਸਟਰ ਮੈਂ ਆਇਆ ਹਾਂ ਕਾਲ ਮਨਿਸਟਰ ਸਾਡੇ ਖੁੜੀਆ ਜੀ ਆਏ ਹਨ ਮੁੰਡਿਆ ਜੀ ਆਏ ਹਨ ਸਾਰੇ ਜੋ ਸਰਕਾਰ ਹੈਗੀ ਐ ਸਮ ਲੋਕਾਂ ਦੇ ਨਾਲ ਹਮਦਰਦੀ ਜਾਰ ਕਰ ਰਹੀ ਹੈ ਔਰ ਹੈਲਪ ਕਰ ਰਹੀ ਹੈ 2023 ਦਾ ਨਾਲ ਮੁਆਵਜ਼ਾ ਮਿਲੂਗਾ ਜਿਹੜਾ ਨਹੀਂ ਮਿਲਿਆ ਦੇਖੋ ਜੋ ਵੀ ਮੁਆਵਜ਼ਾ ਸਰਕਾਰ ਬਣਾਉਂਦੀ ਹੈਗੀ ਏ ਉਹ ਮਿਲਦਾ ਹੀ ਮਿਲਦਾ ਹੈ ਦੇਰੀ ਤੇ ਹੋ ਸਕਦੀ ਹੈ ਪਰ ਤੁਸੀਂ ਦੇਖਿਆ ਹੋਣਾ ਕਿ ਮੁਆਵਜ਼ਾ ਜਦੋਂ ਕਰੀ ਬਣ ਗਿਆ ਲਾਇਬਿਲਟੀ ਹੋ ਗਈ ਉਹ ਸਰਕਾਰ ਨੇ ਦੇਣੀ ਦੇਣੀ ਹੈਗੀ ਸਭ ਕੁਝ ਮਿਲੇਗਾ